ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਅੱਜ ਦੀ ਕਹਾਣੀ ਹੈ ਜੀ ਕਿਸੇ ਦੀ ਹੱਡ ਬੀਤੀ। ਉਮੀਦ ਹੈ ਇਸ ਕਹਾਣੀ ਨੂੰ ਸੁਣ ਕੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋਗੇ ਕਿ ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ। ਤਾਂ ਸ਼ੁਰੂ ਕਰਦੇ ਹਾਂ ਜੀ। ਜਸਵੀਰ ਸਿੰਘ ਤੇ ਰੁਪਿੰਦਰ ਕੌਰ ਦੋਵੇਂ ਬਹੁਤ ਪੜ੍ਹੇ ਲਿਖੇ ਸੀ ਤੇ ਇੱਕੋ ਕਾਲਜ ਵਿੱਚ ਹੀ ਦੋਨੇ ਪ੍ਰੋਫੈਸਰ ਸੀ। ਉਹ ਪਿੰਡ ਵਿੱਚ ਰਹਿੰਦੇ ਸੀ। ਪਿੰਡ ਸ਼ਹਿਰ ਤੋਂ ਬਹੁਤ ਦੂਰ ਸੀ। ਇਸ ਲਈ ਜਸਵੀਰ ਸਿੰਘ ਤੇ ਰੁਪਿੰਦਰ ਕੌਰ ਨੇ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਪਿੰਡ ਸ਼ਹਿਰ ਤੋਂ ਦੂਰ ਪੈ ਜਾਂਦਾ ਹੈ, ਇਸ ਲਈ ਆਪਾਂ ਘਰ ਕਿਰਾਏ 'ਤੇ ਲੈ ਕੇ ਸ਼ਹਿਰ ਹੀ ਰਹਿ ਪੈਂਦੇ ਹਾਂ, ਨਾਲੇ ਰੋਜ਼ ਦੀ ਆਉਣ ਜਾਣ ਦੀ ਦਿੱਕਤ ਨਾ ਹੋਵੇਗੀ। ਫਿਰ ਜਸਵੀਰ ਸਿੰਘ ਨੇ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ ਕਿ ਸਾਨੂੰ ਡੇਲੀ ਆਉਣ ਜਾਣ ਵਿੱਚ ਬਹੁਤ ਪਰੇਸ਼ਾਨੀ ਹੁੰਦੀ ਹੈ, ਇਸ ਲਈ ਅਸੀਂ ਸ਼ਹਿਰ ਹੀ ਰਹਿਣਾ ਚਾਹੁੰਦੇ ਹਾਂ, ਜੇ ਤੁਹਾਨੂੰ ਕੋਈ ਨਾਰਾਜ਼ਗੀ ਨਾ ਹੋਵੇ ਤਾਂ। ਜਸਵੀਰ ਸਿੰਘ ਦੇ ਪਿਤਾ ਨੇ ਪਿਤਾ ਮਾਂ ਮੰਮੀ ਪਾਪਾ ਕਹਿੰਦੇ ਨੇ, ਬੇਟਾ, ਸਾਨੂੰ ਕਿਸੇ ਗੱਲ ਦੀ ਨਾਰਾਜ਼ਗੀ, ਤੁਸੀਂ ਜਦੋਂ ਮਰਜ਼ੀ ਸ਼ਹਿਰ ਵਿੱਚ ਰਹਿ ਸਕਦੇ ਹੋ। ਫਿਰ ਉਹਨਾਂ ਨੇ ਕਾਲਜ ਦੇ ਨੇੜੇ ਹੀ ਕਿਰਾਏ 'ਤੇ ਘਰ ਲੈ ਲਿਆ ਅਤੇ ਉੱਥੇ ਰਹਿਣ ਲਈ ਚਲੇ ਗਏ, ਕਿਉਂਕਿ ਉਹ ਦੋਵੇਂ ਸ਼ਹਿਰ ਦੇ ਵੱਡੇ ਕਾਲਜ ਵਿੱਚ ਸਰਕਾਰੀ ਨੌਕਰੀ ਕਰਦੇ ਸਨ ਅਤੇ ਦੋਵੇਂ ਸਰਕਾਰੀ ਨੌਕਰੀ ਦੇ ਹੋਣ ਕਾਰਨ ਚੰਗੀ ਤਨਖਾਹ ਲੈਂਦੇ ਸਨ ਅਤੇ ਪਿੰਡ ਵਿੱਚ ਉਹਨਾਂ ਕੋਲ ਜ਼ਮੀਨ ਵੀ ਚੰਗੀ ਸੀ। ਜਸਵੀਰ ਸਿੰਘ ਦੋ ਭਰਾ ਸੀ, ਜਿਸ ਕਰਕੇ ਜਸਵੀਰ ਸਿੰਘ ਦੇ ਮਾਂ ਪਿਓ ਨੂੰ ਜਸਵੀਰ ਦਾ ਸ਼ਹਿਰ ਜਾਣਾ ਮਹਿਸੂਸ ਨਾ ਹੋਇਆ। ਜ਼ਮੀਨ ਖੁੱਲ੍ਹੀ ਹੋਣ ਕਰਕੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ ਅਤੇ ਵਧੀਆ ਜ਼ਿੰਦਗੀ, ਖੁਸ਼ੀਆਂ ਭਰਿਆ ਜੀਵਨ ਬਤੀਤ ਕਰ ਰਹੇ ਸੀ। ਕੁਝ ਸਮੇਂ ਬਾਅਦ ਜਦੋਂ ਰੁਪਿੰਦਰ ਪਹਿਲੀ ਵਾਰ ਗਰਭਵਤੀ ਹੋਈ ਤਾਂ ਦੋਵਾਂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਅਤੇ ਨਵੇਂ ਆਉਣ ਵਾਲੇ ਜੀਅ ਬਾਰੇ ਸੋਚ ਕੇ ਖੁਸ਼ ਹੁੰਦੇ। ਛੁੱਟੀ ਵਾਲੇ ਦਿਨ ਜਦੋਂ ਉਹ ਦੋਵੇਂ ਪਿੰਡ ਮਿਲਣ ਹੀ ਗਏ ਤਾਂ ਰੁਪਿੰਦਰ ਨੇ ਇਹ ਖੁਸ਼ੀ ਆਪਣੀ ਸੱਸ ਨਾਲ ਸਾਂਝੀ ਕੀਤੀ ਅਤੇ ਕਿਹਾ ਕਿ ਮੰਮੀ, ਆਪਣੇ ਘਰ ਨਵਾਂ ਮਹਿਮਾਨ ਆਉਣ ਵਾਲਾ ਹੈ, ਤੁਸੀਂ ਦਾਦੀ ਬਣਨ ਵਾਲੇ ਹੋ, ਮੈਂ ਪ੍ਰੈਗਨੈਂਟ ਹਾਂ। ਉਸ ਦੀ ਇਹ ਗੱਲ ਸੁਣ ਕੇ ਉਸ ਦੀ ਸੱਸ ਸੁਰਿੰਦਰ ਕੌਰ ਕਹਿੰਦੀ, ਰੁਪਿੰਦਰ ਪੁੱਤ, ਅਜੇ ਤਾਂ ਤੇਰੇ ਵਿਆਹ ਨੂੰ ਸਾਲ ਵੀ ਨਹੀਂ ਹੋਇਆ ਤੇ ਤੈਨੂੰ ਬੱਚਾ ਲੈਣ ਲਈ ਇੰਨੀ ਕਾਹਲੀ ਕਾਹਦੀ ਸੀ? ਬੱਚੇ ਲਈ ਤਾਂ ਸੁੱਖ ਨਾਲ ਸਾਰੀ ਜ਼ਿੰਦਗੀ ਪਈ ਆ। ਜੇ ਫਿਰ ਵੀ ਤੁਸੀਂ ਬੱਚਾ ਲੈਣਾ ਹੀ ਹੈ ਤਾਂ ਤੁਸੀਂ ਮੁੰਡੇ ਕੁੜੀ ਵਾਲਾ ਟੈਸਟ ਜ਼ਰੂਰ ਕਰਵਾ ਲਿਓ ਜੀ, ਅੱਜ ਕੱਲ੍ਹ ਤਾਂ ਮਸ਼ੀਨਾਂ ਦੱਸ ਦਿੰਦੀਆਂ ਨੇ, ਨਹੀਂ ਤਾਂ ਕੱਲ੍ਹ ਨੂੰ ਕੁੜੀ ਹੋ ਗਈ ਤਾਂ ਫਿਰ ਪਛਤਾਇਆਂ ਕੁਝ ਨਹੀਂ ਬਣਨਾ ਜੀ। ਇੰਨੀ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ ਰੁਪਿੰਦਰ ਨੇ ਰੁਪਿੰਦਰ ਦੇ ਦਿਮਾਗ ਵਿੱਚ ਇਹ ਗੱਲ ਪਤਾ ਨਹੀਂ ਕਿਵੇਂ ਘਰ ਗਈ ਘਰ ਗਈ ਤੇ ਸਮਾਂ ਆਉਣ 'ਤੇ ਉਹਨਾਂ ਨੇ ਡਾਕਟਰ ਤੋਂ ਮਸ਼ੀਨ ਨਾਲ ਚੈੱਕ ਕਰਵਾਇਆ ਤਾਂ ਪਤਾ ਲੱਗਿਆ ਕਿ ਰੁਪਿੰਦਰ ਦੇ ਪੇਟ ਵਿੱਚ ਪਲ ਰਿਹਾ ਬੱਚਾ ਮੁੰਡਾ ਨਹੀਂ ਬਲਕਿ ਕੁੜੀ ਹੈ। ਤਾਂ ਦੋਵੇਂ ਜੀਆਂ ਨੇ ਆਪਣੇ ਮਾਂ-ਪਿਓ ਨਾਲ ਸਲਾਹ ਮਸ਼ਵਰਾ ਕਰਕੇ ਡਾਕਟਰ ਨੂੰ ਮੂੰਹੋਂ ਮੰਗੀ ਫੀਸ ਦੇ ਕੇ ਗਰਭਪਾਤ ਕਰਵਾ ਦਿੱਤਾ। ਤਕਰੀਬਨ ਸਾਲ ਬਾਅਦ ਰੁਪਿੰਦਰ ਫਿਰ ਪ੍ਰੈਗਨੈਂਟ ਹੋਈ ਤਾਂ ਇਸ ਵਾਰ ਵੀ ਉਹਨਾਂ ਨੇ ਫਿਰ ਚੈੱਕ ਕਰਵਾਇਆ ਤਾਂ ਪਤਾ ਲੱਗਦਾ ਲੱਗਾ ਕਿ ਰੁਪਿੰਦਰ ਦੇ ਪੇਟ ਵਿੱਚ ਪਲ ਰਿਹਾ ਬੱਚਾ ਮੁੰਡਾ ਹੈ। ਮੁੰਡੇ ਦੀ ਖਬਰ ਸੁਣ ਕੇ ਸਾਰੇ ਬਹੁਤ ਖੁਸ਼ ਸੀ ਤੇ ਇਸ ਖੁਸ਼ੀ ਵਿੱਚ ਸਾਰੇ ਇੱਕ ਇੱਕ ਦਿਨ ਗਿਣ ਕੇ ਕੱਢ ਰਹੇ ਸੀ। ਆਖਿਰ ਉਹ ਦਿਨ ਵੀ ਆ ਗਿਆ। ਫਿਰ ਨੌ ਮਹੀਨਿਆਂ ਬਾਅਦ ਰੁਪਿੰਦਰ ਨੇ ਸੋਹਣੇ ਸੁਨੱਖੇ ਪੁੱਤ ਨੂੰ ਜਨਮ ਦਿੱਤਾ ਅਤੇ ਉਸ ਦਾ ਨਾਂ ਖੁਸ਼ਪ੍ਰੀਤ ਰੱਖਿਆ ਅਤੇ ਉਸ ਨੂੰ ਸਾਰੇ ਖੁਸ਼-ਖੁਸ਼ ਕਹਿ ਕੇ ਬੁਲਾਉਣ ਲੱਗੇ। ਸਾਰੇ ਖੁਸ਼ੀ ਨਾਲ ਬਹੁਤ ਲਾਡ ਲਡਾਉਂਦੇ। ਇਸੇ ਤਰ੍ਹਾਂ ਹੀ ਸਮਾਂ ਬੀਤਦਾ ਗਿਆ ਅਤੇ ਖੁਸ਼ਪ੍ਰੀਤ ਦਾ ਪਾਲਣ ਪੋਸ਼ਣ ਖੂਬ ਲਾਡ ਪਿਆਰ ਨਾਲ ਹੋਣ ਲੱਗਾ। ਖੁਸ਼ ਹੁਣ ਸਕੂਲ ਵੀ ਜਾਣ ਲੱਗਾ ਲੱਗ ਗਿਆ ਸੀ। ਖੁਸ਼ਪ੍ਰੀਤ ਦੀ ਹਰ ਖੁਸ਼ੀ ਦਾ ਖਾਸ ਖਿਆਲ ਰੱਖਿਆ ਜਾਂਦਾ ਤੇ ਉਸ ਨੂੰ ਮੂੰਹੋਂ ਮੰਗਵੀਂ ਚੀਜ਼ ਮਿਲਣ ਲੱਗੀ।
ਕਿਉਂਕਿ ਘਰ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਸੀ। ਉਸ ਦੇ ਮਾਤਾ-ਪਿਤਾ ਨੂੰ ਚੰਗੀ ਤਨਖਾਹ ਦੇ ਨਾਲ-ਨਾਲ ਪਿੰਡ ਵਿੱਚ ਚੰਗੀ ਜ਼ਮੀਨ ਹੋਣ ਕਰਕੇ ਜ਼ਮੀਨ ਦਾ ਠੇਕਾ ਵੀ ਆਉਂਦਾ ਸੀ। ਪਹਿਨਣ ਪਰਚਣ ਦੇ ਨਾਲ-ਨਾਲ ਖਾਣ-ਪੀਣ ਦੀ ਕੋਈ ਘਾਟ ਨਾ ਹੋਣ ਕਰਕੇ ਖੁਸ਼ਪ੍ਰੀਤ ਸੋਹਣਾ ਸੁਨੱਖਾ, ਉੱਚਾ ਲੰਮਾ ਗੱਭਰੂ, ਹੱਡਾਂ ਪੈਰਾਂ ਦਾ ਖੁੱਲ੍ਹਾ ਜਵਾਨ ਹੋਣ ਲੱਗਾ। ਜਦੋਂ ਖੁਸ਼ਪ੍ਰੀਤ ਜਵਾਨ ਹੋਇਆ ਤਾਂ ਇੰਨਾ ਸੋਹਣਾ ਬਣਿਆ ਕਿ ਜਿਸ ਨੂੰ ਦੇਖ ਕੇ ਭੁੱਖ ਲਹਿੰਦੀ ਸੀ। ਜਦੋਂ ਦਸਵੀਂ ਪਾਸ ਕਰਕੇ ਪਲੱਸ ਟੂ ਵਿੱਚ ਹੋਇਆ ਤਾਂ ਖੁਸ਼ਪ੍ਰੀਤ ਕਹਿੰਦਾ, "ਪਾਪਾ, ਮੇਰੇ ਸਾਰੇ ਦੋਸਤ ਦੋਸਤਾਂ ਕੋਲ ਬੁਲਟ ਮੋਟਰਸਾਈਕਲ ਹੈ ਤੇ ਮੈਂ ਵੀ ਲੈਣਾ ਹੈ।" ਪੈਸੇ ਵਾਧੂ ਹੋਣ ਕਰਕੇ ਖੁਸ਼ਪ੍ਰੀਤ ਦੇ ਮੂੰਹੋਂ ਨਿਕਲਦਿਆਂ ਹੀ ਜਸਵੀਰ ਨੇ ਉਸ ਨੂੰ ਉਸ ਬੁਲਟ ਮੋਟਰਸਾਈਕਲ ਲੈ ਦਿੱਤਾ। ਖੁਸ਼ਪ੍ਰੀਤ ਬੁਲਟ 'ਤੇ ਪੜ੍ਹਨ ਜਾਂਦਾ ਅਤੇ ਜੇਬ ਖਰਚਾ ਲਈ ਵੀ ਖੁੱਲ੍ਹਾ ਪੈਸਾ ਮਿਲਦਾ। ਹੁਣ ਖੁਸ਼ਪ੍ਰੀਤ ਦੀ ਕਾਲਜ ਦੀ ਪੜ੍ਹਾਈ ਸ਼ੁਰੂ ਹੋਈ ਤਾਂ ਖੁਸ਼ਪ੍ਰੀਤ ਨੇ ਕਾਲਜ ਵਿੱਚ ਵਾਲੀਬਾਲ ਖੇਡਣਾ ਸ਼ੁਰੂ ਕਰ ਦਿੱਤਾ ਅਤੇ ਉੱਥੇ ਹੀ ਸ਼ੁਰੂ ਹੋਇਆ ਖੇਡ ਦੇ ਮੈਦਾਨ ਵਿੱਚ ਖੁਸ਼ਪ੍ਰੀਤ ਦੀ ਬਰਬਾਦੀ ਦਾ ਕਾਰਨ, ਕਿਉਂਕਿ ਗਰਾਊਂਡ ਵਿੱਚ ਬੈਠੇ ਮੁੰਡਿਆਂ ਨਾਲ ਹੌਲੀ-ਹੌਲੀ ਖੁਸ਼ਪ੍ਰੀਤ ਦੀ ਨੇੜਤਾ ਵਧਣ ਲੱਗੀ। ਉਹ ਮੁੰਡੇ ਨਸ਼ਾ ਕਰਦੇ ਅਤੇ ਵੇਚਦੇ ਸਨ। ਉਹਨਾਂ ਨੇ ਖੁਸ਼ਪ੍ਰੀਤ ਨੂੰ ਹੌਲੀ-ਹੌਲੀ ਆਪਣੇ ਜਾਲ ਵਿੱਚ ਫਸਾ ਲਿਆ। ਹੁਣ ਉਸ ਨੂੰ ਜਿੰਨੇ ਪੈਸੇ ਜੇਬ ਖਰਚਣ ਲਈ ਮਿਲਦੇ, ਸਭ ਨਸ਼ੇ ਦੀ ਪੂਰਤੀ ਲਈ ਖਰਚ ਦਿੰਦਾ। ਹੌਲੀ-ਹੌਲੀ ਖੁਸ਼ਪ੍ਰੀਤ ਦੀ ਨਸ਼ੇ ਦੀ ਡੋਜ਼ ਵਧਦੀ ਗਈ। ਫਿਰ ਉਹ ਆਪਣੇ ਮੰਮੀ-ਪਾਪਾ ਤੋਂ ਧੱਕੇ ਨਾਲ ਪੈਸੇ ਲੈ ਜਾਂਦਾ ਤੇ ਜੇ ਪੈਸੇ ਨਾ ਮਿਲਦੇ ਤਾਂ ਉਹ ਘਰੋਂ ਪੈਸੇ ਚੋਰੀ ਕਰਕੇ ਲੈ ਜਾਂਦਾ। ਉਸ ਦੇ ਮੰਮੀ-ਪਾਪਾ ਪੁੱਤਰ ਦੇ ਲਾਡ ਪਿਆਰ ਅਤੇ ਪੈਸਿਆਂ ਦੀ ਚਮਕ-ਦਮਕ ਕਰਕੇ ਅਵੇਸਲੇ ਰਹਿੰਦੇ ਸਨ। ਜਦੋਂ ਤੱਕ ਉਹਨਾਂ ਨੂੰ ਖੁਸ਼ਪ੍ਰੀਤ ਦੇ ਨਸ਼ੇੜੀ ਹੋਣ ਦਾ ਪਤਾ ਲੱਗਦਾ ਤਾਂ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਹੌਲੀ-ਹੌਲੀ ਖੁਸ਼ਪ੍ਰੀਤ ਨਸ਼ੇ ਦੀ ਪੂਰਤੀ ਲਈ ਘਰ ਦਾ ਸਮਾਨ ਵੀ ਚੁੱਕ ਕੇ ਵੇਚਣ ਲੱਗ ਪਿਆ। ਫਿਰ ਖੁਸ਼ਪ੍ਰੀਤ ਦੇ ਮੰਮੀ-ਪਾਪਾ ਉਸ ਦਾ ਨਸ਼ਾ ਛੁਡਾਉਣ ਲਈ ਬਹੁਤ ਕੋਸ਼ਿਸ਼ ਕੀਤੀ ਅਤੇ ਪੈਸਾ ਵੀ ਖਰਚਿਆ, ਪਰ ਕਾਮਯਾਬ ਨਾ ਹੋਏ। ਉਹ ਆਪਣੇ ਆਪ ਨੂੰ ਕੱਖੋਂ ਹੌਲਾ ਮਹਿਸੂਸ ਕਰਨ ਲੱਗੇ। ਚਿਹਰਿਆਂ ਤੋਂ ਖੁਸ਼ੀ ਉੱਡ-ਪੁੱਡ ਹੀ ਗਈ ਤੇ ਨਿਰਾਸ਼ ਹੋ ਕੇ ਦਿਨੋਂ-ਦਿਨ ਪਰੇਸ਼ਾਨ ਰਹਿਣ ਲੱਗੇ।
ਇਸੇ ਦੌਰਾਨ ਜਸਵੀਰ ਸਿੰਘ ਦੇ ਦੋਸਤਾਂ ਨੇ ਤੇ ਰੁਪਿੰਦਰ ਦੀਆਂ ਸਹੇਲੀਆਂ ਅਤੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਪਰੇਸ਼ਾਨ ਰਹਿੰਦੇ ਦੇਖ ਕੇ ਸਲਾਹ ਦਿੱਤੀ ਕਿ ਖੁਸ਼ ਦਾ ਵਿਆਹ ਕਰ ਦਿਓ, ਵਿਆਹ ਹੋ ਕੇ ਹੋ ਗਿਆ ਤਾਂ ਹੋ ਸਕਦਾ ਉਹ ਨਸ਼ਾ ਛੱਡ ਜਾਵੇ। ਰੁਪਿੰਦਰ ਕੌਰ ਤੇ ਜਸਵੀਰ ਸਿੰਘ ਨੇ ਇਸ ਗੱਲ ਨੂੰ ਚੰਗੀ ਤਰ੍ਹਾਂ ਸੋਚਿਆ ਵਿਚਾਰਿਆ ਤੇ ਫਿਰ ਉਹਨਾਂ ਦੇ ਨੇ ਖੁਸ਼ ਦਾ ਵਿਆਹ ਕਰਨਾ ਹੀ ਠੀਕ ਸਮਝਿਆ। ਉਹਨਾਂ ਦੇ ਚਿਹਰੇ 'ਤੇ ਇੱਕ ਵਾਰ-ਵਾਰ ਖੁਸ਼ੀ ਦੀ ਆਸ ਜਾਗੀ। ਉਹਨਾਂ ਨੇ ਜਲਦੀ-ਜਲਦੀ ਕੁੜੀ ਲੱਭ ਕੇ ਖੁਸ਼ਪ੍ਰੀਤ ਦਾ ਵਿਆਹ ਕਰ ਦਿੱਤਾ ਅਤੇ ਨਵਦੀਪ ਕੌਰ ਨੂੰ ਆਪਣੀ ਨੂੰਹ ਦੇ ਰੂਪ ਵਿੱਚ ਵਿਆਹ ਕੇ ਘਰ ਲੈ ਆਏ। ਨਵਦੀਪ ਵੀ ਆਪਣੇ ਪਾਪਾ ਦੀ ਇੱਕੋ ਇੱਕ ਔਲਾਦ ਸੀ। ਉਹਨਾਂ ਨੇ ਘਰ ਚੰਗਾ ਹੋਣ ਕਰਕੇ ਹਾਂ ਹਾਂ ਕਰਨ ਵਿੱਚ ਦੇਰ ਨਾ ਕੀਤੀ, ਕਿਉਂਕਿ ਨਵਦੀਪ ਦੇ ਪਾਪਾ ਕੋਲ ਇੰਨੀ ਜ਼ਮੀਨ ਜਾਇਦਾਦ ਨਹੀਂ ਸੀ। ਉਹਨਾਂ ਦਾ ਆਪਣਾ ਗੁਜ਼ਾਰਾ ਬਸ ਠੀਕ ਠਾਕ ਹੀ ਚੱਲਦਾ ਸੀ। ਇਸ ਲਈ ਉਹ ਬਹੁਤ ਖੁਸ਼ ਸੀ ਤੇ ਉਹਨਾਂ ਨੇ ਨਵਦੀਪ ਦਾ ਖੁਸ਼ਪ੍ਰੀਤ ਨਾਲ ਵਿਆਹ ਕਰ ਦਿੱਤਾ ਅਤੇ ਇੱਧਰ ਜਸਵੀਰ ਸਿੰਘ ਤੇ ਦੇ ਕੁਝ ਦਿਨਾਂ ਲਈ ਘਰ ਵਿੱਚ ਖੁਸ਼ੀਆਂ ਖਿੜੀਆਂ ਨੇ ਫਿਰ ਫੇਰਾ ਪਾਇਆ, ਪਰ ਜ਼ਿਆਦਾ ਦਿਨ ਇਹ ਖੁਸ਼ੀਆਂ ਵੀ ਟਿਕ ਨਾ ਸਕੀਆਂ। ਥੋੜ੍ਹੇ ਦਿਨਾਂ ਬਾਅਦ ਹੀ ਨਵਦੀਪ ਨੂੰ ਖੁਸ਼ਪ੍ਰੀਤ ਦੇ ਨਸ਼ੇੜੀ ਹੋਣ ਬਾਰੇ ਪਤਾ ਲੱਗ ਗਿਆ। ਉਸਨੇ ਆਪਣੇ ਸਹੁਰੇ ਜਸਵੀਰ ਸਿੰਘ ਤੇ ਸੱਸ ਰੁਪਿੰਦਰ ਕੌਰ ਨੂੰ ਬੜੇ ਦਰਦ ਤੇ ਗੁੱਸੇ ਭਰੇ ਨਜ਼ਰੀਏ ਵਿੱਚ ਪੁੱਛਿਆ ਕਿ ਜਦੋਂ ਤੁਹਾਨੂੰ ਪਤਾ ਸੀ ਕਿ ਖੁਸ਼ਪ੍ਰੀਤ ਨਸ਼ੇੜੀ ਹੈ ਤਾਂ ਤੁਸੀਂ ਉਸ ਦਾ ਵਿਆਹ ਕਿਉਂ ਕੀਤਾ ਅਤੇ ਮੇਰੀ ਵੀ ਜ਼ਿੰਦਗੀ ਬਰਬਾਦ ਕਰ ਦਿੱਤੀ। ਤਾਂ ਦੋਹਾਂ ਨੇ ਨਵਦੀਪ ਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਦੇਖਿਆ ਤੇ ਉਸ ਦੇ ਸਿਰ 'ਤੇ ਪਿਆਰ ਭਰਿਆ ਹੱਥ ਫੇਰ ਕੇ ਅੱਖਾਂ ਵਿੱਚੋਂ ਵਗ ਰਹੇ ਹੰਝੂ ਪੂੰਝਦੇ ਹੋਏ ਕਿਹਾ, ਧੀਏ, ਅਸੀਂ ਸੋਚਿਆ ਸੀ ਕਿ ਸ਼ਾਇਦ ਤੇਰੇ ਪਿਆਰ ਮੁਹੱਬਤ ਤੇ ਚਾਵਾਂ ਸੱਧਰਾਂ ਲਈ ਹੀ ਉਹ ਨਸ਼ਾ ਛੱਡ ਜਾ ਦੇਵੇਗਾ ਅਤੇ ਸਾਡੇ ਬੁਢਾਪੇ ਦਾ ਸਹਾਰਾ ਬਣੇਗਾ।
ਫਿਰ ਉਹਨਾਂ ਨੇ ਦੋਵੇਂ ਹੱਥ ਜੋੜ ਕੇ ਤਰਲਾ ਪਾਉਂਦੇ ਹੋਏ ਕਿਹਾ, ਪਰ ਅਸੀਂ ਝੂਠੇ ਸਾਬਤ ਹੋਏ ਧੀਏ। ਬੇਟਾ, ਅਸੀਂ ਤੇਰੇ ਗੁਨਾਹਗਾਰ ਹਾਂ, ਪਰ ਹੁਣ ਤੇਰੇ ਬਿਨਾਂ ਸਾਡਾ ਕੋਈ ਸਹਾਰਾ ਨਹੀਂ ਹੈ। ਰੱਬ ਦਾ ਵਾਸਤਾ, ਤੂੰ ਸਾਨੂੰ ਛੱਡ ਕੇ ਨਾ ਜਾਈਂ। ਤੂੰ ਹੀ ਸਾਡਾ ਬੁਢਾਪੇ ਦਾ ਸਹਾਰਾ ਹੈ। ਜੇ ਤੂੰ ਵੀ ਸਾਨੂੰ ਛੱਡ ਕੇ ਚਲੀ ਗਈ ਤਾਂ ਸਾਡੇ ਜਿਉਂਦਿਆਂ ਜੀ ਮਰ ਜਾਵਾਂਗੇ। ਅਸੀਂ ਸਾਰੀ ਜ਼ਮੀਨ ਤੇ ਘਰ, ਜੋ ਵੀ ਪ੍ਰਾਪਰਟੀ ਹੈ, ਉਹ ਤੇਰੇ ਨਾਂ ਕਰ ਦੇਵਾਂਗੇ। ਅਸੀਂ ਤੈਨੂੰ ਆਪਣੀ ਧੀ ਬਣਾ ਕੇ ਰੱਖਾਂਗੇ। ਉਹਨਾਂ ਦੀਆਂ ਇਹ ਭਾਵੁਕ ਕਰਦੀਆਂ ਹੌਕਿਆਂ ਤੇ ਚੁਸਕੀਆਂ ਭਰੀਆਂ ਗੱਲਾਂ ਨੇ ਨਵਦੀਪ ਨੂੰ ਅੰਦਰ ਤੱਕ ਝੰਜੋੜ ਸੁੱਟਿਆ ਤੇ ਨਵਦੀਪ ਉਹਨਾਂ ਵੱਲ ਦੇਖ ਕੇ ਹਿੰਮਤ, ਹੌਸਲਾ ਤੇ ਰੋਅਬ ਭਰੀ ਆਵਾਜ਼ ਵਿੱਚ ਕਿਹਾ, ਮੰਮੀ ਪਾਪਾ, ਜੇ ਤੁਹਾਡਾ ਪਿਆਰ ਤੇ ਸੁਨੇਹਾ ਭਰਿਆ ਹੱਥ ਮੇਰੇ ਸਿਰ 'ਤੇ ਹੈ ਤਾਂ ਅੱਜ ਤੋਂ ਮੈਂ ਹੀ ਤੁਹਾਡਾ ਖੁਸ਼ਪ੍ਰੀਤ ਪੁੱਤ ਬਣ ਕੇ ਦਿਖਾਵਾਂਗੀ। ਤੁਹਾਡੀ ਹਰ ਤਰ੍ਹਾਂ ਦੀ ਸੇਵਾ ਕਰਾਂਗੀ ਅਤੇ ਪੁੱਤ ਦੀ ਘਾਟ ਕਦੇ ਵੀ ਮਹਿਸੂਸ ਨਹੀਂ ਹੋਣ ਦੇਵਾਂਗੀ। ਨਵਦੀਪ ਦੇ ਇਹਨਾਂ ਸ਼ਬਦਾਂ ਨੇ ਜਸਵੀਰ ਤੇ ਰੁਪਿੰਦਰ ਕੌਰ ਨੂੰ ਅਥਾਹ ਸ਼ਕਤੀ ਦਿੱਤੀ ਅਤੇ ਦੋਨਾਂ ਨੇ ਨਵਦੀਪ ਨੂੰ ਸਾਡਾ ਸਮਝਦਾਰ ਪੁੱਤ ਕਹਿ ਕੇ ਗਲ ਨਾਲ ਲਾ ਲਿਆ ਤੇ ਭਰੇ ਗਲ ਨਾਲ ਕਿਹਾ, ਧੀਏ, ਤੂੰ ਸਾਡਾ ਮਾਣ ਰੱਖਿਆ ਹੈ, ਤੇਰਾ ਮਾਣ ਵਾਹਿਗੁਰੂ ਰੱਖੇਗਾ ਤੇ ਅਸੀਸਾਂ ਨਾਲ ਨਵਦੀਪ ਦੀ ਹਰ ਰੂਪੀ ਰੂਪੀ ਝੋਲੀ ਭਰ ਦਿੱਤੀ। ਦਿਨ ਬੀਤਦੇ ਗਏ, ਸਮਾਂ ਆਪਣੀ ਚਾਲ ਚੱਲਦਾ ਰਿਹਾ। ਕਈ ਸਾਲ ਬੀਤ ਗਏ, ਨਵਦੀਪ ਦੀ ਕੁੱਖ ਹਰੀ ਨਾ ਹੋਈ। ਉਸ ਦਾ ਵੀ ਮਨ ਕਰਦਾ ਸੀ ਕਿ ਉਹ ਵੀ ਮਾਂ ਬਣੇ, ਪਰ ਨਹੀਂ, ਕਿਉਂਕਿ ਉਹ ਪੜ੍ਹੀ ਲਿਖੀ ਹੋਣ ਕਰਕੇ ਜਾਣਦੀ ਸੀ ਨਸ਼ਾ ਕਰਨ ਵਾਲੇ ਮਨੁੱਖ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ ਰਹਿੰਦੇ। ਕਦੀ-ਕਦੀ ਇਸ ਗੱਲ ਦਾ ਨਵਦੀਪ ਨੂੰ ਦੁੱਖ ਵੀ ਹੁੰਦਾ, ਪਰ ਉਹ ਆਪਣੇ ਸੱਸ ਸਹੁਰੇ ਵੱਲ ਦੇਖ ਕੇ ਇਸ ਪੀੜਾ ਨੂੰ ਅੰਦਰੋ ਅੰਦਰ ਜਰ ਜਾਂਦੀ ਤੇ ਉਹਨਾਂ ਦੀ ਸੇਵਾ ਕਰਦੀ ਰਹਿੰਦੀ। ਇੱਕ ਦਿਨ ਅਚਾਨਕ ਮੰਦਭਾਗੀ ਘਟਨਾ ਘਟੀ। ਇੱਕ ਦਿਨ ਨਵਦੀਪ ਤੇ ਖੁਸ਼ਪ੍ਰੀਤ ਕਿਸੇ ਰਿਸ਼ਤੇਦਾਰੀ ਵਿੱਚ ਜਾ ਰਹੇ ਸੀ। ਨਸ਼ਾ ਜ਼ਿਆਦਾ ਖਾਧਾ ਹੋਣ ਕਰਕੇ ਖੁਸ਼ਪ੍ਰੀਤ ਨੂੰ ਕੋਈ ਸੁਰਤ ਨਹੀਂ ਸੀ ਤੇ ਉਹ ਗੱਡੀ ਚਲਾ ਰਿਹਾ ਸੀ। ਨਸ਼ੇ ਦੀ ਹਾਲਤ ਵਿੱਚ ਖੁਸ਼ਪ੍ਰੀਤ ਤੋਂ ਗੱਡੀ ਸੰਭਾਲੀ ਨਾ ਗਈ ਤੇ ਗੱਡੀ ਦਾ ਐਕਸੀਡੈਂਟ ਹੋ ਗਿਆ। ਦੋਹਾਂ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ। ਕਿਸੇ ਨੇ ਫੋਨ ਕਰਕੇ ਜਸਵੀਰ ਸਿੰਘ ਨੂੰ ਦੱਸਿਆ ਤਾਂ ਪਤਾ ਲੱਗਣ ਤੇ ਬਜ਼ੁਰਗ ਮਾਂ-ਪਿਓ ਨੇ ਉਹਨਾਂ ਨੂੰ ਜਲਦੀ-ਜਲਦੀ ਹਸਪਤਾਲ ਦਾਖਲ ਕਰਵਾਇਆ ਤੇ ਹਸਪਤਾਲ ਵਾਲਿਆਂ ਨੇ ਸਥਿਤੀ ਕਾਬੂ ਨਾ ਆਉਂਦੀ ਦੇਖ ਕੇ ਲੁਧਿਆਣੇ ਹਸਪਤਾਲ ਵਿੱਚ ਭੇਜ ਦਿੱਤਾ। ਇਲਾਜ ਚੱਲਿਆ, ਪੈਸਾ ਪਾਣੀ ਵਾਂਗ ਵਹਾਇਆ ਵਹਾਇਆ ਗਿਆ। ਜਸਵੀਰ ਸਿੰਘ ਨੇ ਪਿੰਡ ਵਿਚਲੀ ਕੁਝ ਜ਼ਮੀਨ ਵੀ ਵੇਚ ਦਿੱਤੀ ਤੇ ਡਾਕਟਰਾਂ ਨੂੰ ਕਿਹਾ ਕਿ ਪੈਸਾ ਜਿੰਨਾ ਮਰਜ਼ੀ ਲੈ ਲਓ, ਪਰ ਮੇਰੇ ਸਾਡੇ ਬੁਢਾਪੇ ਦਾ ਸਹਾਰਾ ਸਾਡੀ ਧੀ ਨਵਦੀਪ ਨੂੰ ਬਚਾ ਲਓ। ਅਖੀਰ ਹੋਇਆ ਉਹੀ ਜਿਸ ਦਾ ਡਰ ਸੀ। ਨਵਦੀਪ ਇਲਾਜ ਦੌਰਾਨ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਲੜਦੀ ਮੌਤ ਹੱਥੋਂ ਹਾਰ ਗਈ ਤੇ ਜੱਗ ਜਸਵੀਰ ਸਿੰਘ ਤੇ ਰੁਪਿੰਦਰ ਕੌਰ ਦੀ ਬੁਢਾਪੇ ਦੀ ਡੋਰ ਨਾਲ ਲੈ ਕੇ ਚੱਲ ਵਸੀ ਤੇ ਖੁਸ਼ਪ੍ਰੀਤ ਨਸ਼ੇੜੀ ਫਿਰ ਬਚ ਗਿਆ ਤੇ ਬੁੱਢੇ ਮਾਪੇ ਉਸ ਦੀ ਜਿੰਦਾ ਲਾਸ਼ ਨੂੰ ਘਰ ਲੈ ਆਏ ਤੇ ਅੱਜ ਉਹਨਾਂ ਦੋਨੇ ਉਹ ਦੋਨੇ ਬੈਠੇ ਪਛਤਾ ਰਹੇ ਸੀ ਕਿ ਜੇ ਜਵਾਨੀ ਵਿੱਚ ਧੀ ਕੁੱਖ ਵਿੱਚ ਨਾ ਮਾਰੀ ਹੁੰਦੀ ਤਾਂ ਅੱਜ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਖੌਰੇ ਇਹ ਧੀ ਸਾਡੇ ਤੋਂ ਬਦਲਾ ਲੈਣ ਹੀ ਆਈ ਸੀ ਤੇ ਜੇ ਧੀ ਮਾਰੀ ਨਾ ਹੁੰਦੀ ਤਾਂ ਅੱਜ ਉਹ ਸਾਡੇ ਬੁਢਾਪੇ ਦਾ ਸਹਾਰਾ ਹੁੰਦੀ, ਪਰ ਹੁਣ ਕੁਝ ਨਹੀਂ ਹੋ ਸਕਦਾ। ਸਿਰਫ ਤੇ ਪਛਤਾਵਾ ਹੀ ਪੱਲੇ ਰਹਿ ਗਿਆ ਸੀ ਤੇ ਉਹ ਪਾਗਲਾਂ ਵਾਂਗ ਉਹਨਾਂ ਨੂੰ ਬਾਹਰੋਂ ਕੱਢ ਬਾਹਾਂ ਕੱਢ ਕੇ ਉੱਚੀ-ਉੱਚੀ ਰੋ ਰਹੇ ਸਨ, "ਓ ਲੋਕੋ, ਕੁੱਖ ਵਿੱਚ ਧੀ ਨਾ ਮਾਰਿਓ, ਨਹੀਂ ਤਾਂ ਸਾਡੇ ਵਾਂਗ ਕੁੱਖੋਂ ਹੌਲੀ ਹੋ ਜਾਓਗੇ। ਧੀ ਮਾਰ ਕੇ ਲਿਆ ਪੁੱਤ ਕਦੇ ਸੁੱਖ ਨਹੀਂ ਦਿੰਦਾ ਤੇ ਜੇ ਅੱਜ ਉਹ ਧੀ ਹੁੰਦੀ ਤਾਂ ਸਾਨੂੰ ਇਸ ਪੁੱਤ ਦੀ ਕਦੇ ਗਰਜ ਨਾ ਹੁੰਦੀ।" ਦੋਸਤੋ, ਮੈਂ ਤਾਂ ਇਹ ਕਹਿੰਦੀ ਹਾਂ ਕਿ ਧੀਆਂ ਵੀ ਪੁੱਤਾਂ ਤੋਂ ਘੱਟ ਨਹੀਂ ਹੁੰਦੀਆਂ। ਸਾਨੂੰ ਕਦੇ ਵੀ ਭਰੂਣ ਹੱਤਿਆ ਨਹੀਂ ਕਰਨੀ ਚਾਹੀਦੀ। ਹੋ ਸਕਦਾ ਇਹੀ ਧੀ ਸਾਡਾ ਅੱਗਾ ਅੱਗੇ ਜਾ ਕੇ ਸਹਾਰਾ ਬਣਦੀ, ਜਿਹੜੀ ਧੀ ਅਸੀਂ ਕੁੱਖ ਵਿੱਚ ਮਾਰ ਦਿੱਤੀ। ਜਿੱਥੇ ਪੁੱਤ ਸਹਾਰਾ ਬਣਦੇ ਆ, ਉੱਥੇ ਧੀਆਂ ਵੀ ਪੁੱਤਾਂ ਤੋਂ ਘੱਟ ਨਹੀਂ ਹੁੰਦੀਆਂ। ਹਰ ਇੱਕ ਦੀ ਆਪਣੀ ਆਪਣੀ ਕਿਸਮਤ ਹੈ ਤੇ ਧੀਆਂ ਆਪਣੀ ਕਿਸਮਤ ਦਾ ਤਾਂ ਲਿਖਾ ਲੈ ਜਾਂਦੀਆਂ ਹਨ। ਤੇ ਦੂਜੇ ਪਾਸੇ ਸਿਆਣੇ ਕਹਿੰਦੇ ਆ ਕਿ ਦੁੱਧ ਤੇ ਪੁੱਤ ਨੂੰ ਖਰਾਬ ਹੁੰਦੇ ਦੇਰ ਨਹੀਂ ਲੱਗਦੀ, ਉਹਨਾਂ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਜਿੱਥੇ ਮਾਂ ਪਿਓ ਆਪਣੀ ਜ਼ਿੰਦਗੀ ਵਿੱਚ ਵਿਅਸਤ ਰਹਿੰਦੇ ਹਨ, ਉੱਥੇ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਜ਼ਰੂਰ ਟਾਈਮ ਦੇਣਾ ਚਾਹੀਦਾ ਹੈ ਅਤੇ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਪੁੱਤ ਜਵਾਨ ਹੁੰਦਾ ਹੈ ਤਾਂ ਉਸਦੀ ਪੂਰੀ ਨਿਗਰਾਨੀ ਰੱਖਣੀ ਚਾਹੀਦੀ ਹੈ, ਤਾਂ ਕਿ ਇਸ ਨਸ਼ੇ ਦੇ ਵਗਦੇ ਹੜ੍ਹ ਤੋਂ ਆਪਣੇ ਬੱਚਿਆਂ ਨੂੰ ਬਚਾ ਸਕੀਏ। ਸਾਨੂੰ ਆਪਣੇ ਬੱਚਿਆਂ ਦੇ ਦੋਸਤ ਬਣਨਾ ਚਾਹੀਦਾ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਬਾਰੇ ਤੁਹਾਡੀ ਕੀ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਇਸੇ ਕਿਸੇ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।